ਗੁਰੂ ਗੋਬਿੰਦ ਸਿੰਘ ਜੀ ਦੀਆਂ ਨਿਸ਼ਾਨੀਆਂ ਅੱਜ ਵੀ ਮੌਜੂਦ ਆ ਜੀ, ਪੰਜ ਇੱਥੇ। ਪਿੰਡ ਨੰਗਲ, ਫਰੀਦਕੋਟ, ਨੰਗਲ ਪਿੰਡ, ਜੌੜਾ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ। ਮਹਾਂ ਬਿਮਾਰੀਆਂ, ਗੱਠਾਂ ਸਰੀਰ ਦੀਆਂ ਜਾਂ ਹੋਰ ਕੋਈ ਬਿਮਾਰੀ, ਗੋਡੇ ਗਿੱਟੇ ਜੋੜ ਢੂਹੀ ਵੀ ਦੁਖਦੀ ਹੈ, ਸਭ ਰੋਗ ਇੱਥੇ ਸਹੀ ਹੋ ਜਾਂਦੇ ਨੇ। ਇੱਥੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਜੀ ਹਰ ਐਤਵਾਰ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ। ਅੱਠ ਵਜੇ, ਫਿਰ ਸਾਢੇ ਅੱਠ ਵਜੇ, ਫਿਰ ਨੌ ਵਜੇ, ਫਿਰ ਸਾਢੇ ਨੌ, ਦਸ, ਸਾਢੇ ਦਸ, ਗਿਆਰਾਂ ਅਤੇ ਸਾਢੇ ਗਿਆਰਾਂ ਅਤੇ ਬਾਰਾਂ ਅਤੇ ਸਾਢੇ ਬਾਰਾਂ, ਇੱਕ, ਡੇਢ ਅਤੇ ਫਿਰ ਦੋ ਵਜੇ ਆਖਰੀ ਅਰਦਾਸ ਕੀਤੀ ਜਾਂਦੀ ਹੈ ਜੀ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਅਤੇ ਗੁਰਦੁਆਰਾ ਸਾਹਿਬ ਨਵੀਂ ਇਮਾਰਤ ਬਣ ਰਹੀ ਹੈ, ਨਵੀਂ ਬਿਲਡਿੰਗ ਬਣ ਰਹੀ ਆ। ਗੁਰਦੁਆਰਾ ਸਾਹਿਬ ਦੀ ਨਵਾਂ ਦਰਬਾਰ ਸਾਹਿਬ ਬਣ ਗਿਆ ਜੀ, ਜਿਸ ਦਾ ਉਦਘਾਟਨ ਉਨੱਤੀ ਤਰੀਕ ਨੂੰ, ਆਉਣ ਵਾਲੀ ਉਨੱਤੀ ਤਰੀਕ ਨੂੰ ਹੋ ਰਿਹਾ ਜੀ। ਉਨੱਤੀ ਤਰੀਕ ਜਿਹੜਾ ਮਹੀਨਾ ਚੱਲ ਰਿਹਾ, ਉਨੱਤੀ ਨੌ ਨੂੰ, ਅਤੇ ਜ਼ਰੂਰ ਸੰਗਤਾਂ ਪਹੁੰਚੋ। ਤੁਹਾਨੂੰ ਉਹਦੇ ਵੀ ਦਰਸ਼ਨ ਮੇਲੇ ਤੁਹਾਨੂੰ ਕਰਾਵਾਂਗੇ ਅਤੇ ਤੁਹਾਨੂੰ ਆਪਾਂ ਜਿਹੜੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਤੁਹਾਨੂੰ ਉਹ ਵੀ ਤੁਹਾਨੂੰ ਆਪਾਂ ਦਰਸ਼ਨ ਮੇਲੇ ਉਹਨਾਂ ਦੇ ਵੀ ਕਰਾਵਾਂਗੇ। ਇਹ ਆ ਜੀ ਪਵਿੱਤਰ ਸਰੋਵਰ। ਚਾਹੇ ਪੰਜ ਇਸ਼ਨਾਨਾਂ ਕਰ ਲਓ, ਚਾਹੇ ਉੱਦਾਂ ਇਸ਼ਨਾਨ ਕਰ ਲਓ, ਇਹ ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ। ਹਰ ਇੱਕ ਰੋਗ, ਦੁੱਖ ਰੋਗ ਜੋ ਵੀ ਹੈ ਨਾ ਹੈਗੀ ਆ ਸਰੀਰ ਦੀ, ਜਾਣੀ ਕਿ ਸਰੀਰ ਨੂੰ ਜੋ ਵੀ ਰੋਗ ਨੇ, ਸਾਰੇ ਰੋਗ ਦੂਰ ਹੋਏ ਨੇ। ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਦਰਸ਼ਨ ਮੇਲੇ ਕਰੋ। ਇੱਥੇ ਪੰਜ ਨਿਸ਼ਾਨੀਆਂ ਗੁਰੂ ਸਾਹਿਬ ਦੀਆਂ ਪਈਆਂ, ਤੁਹਾਨੂੰ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਜੀ। ਜਿਵੇਂ ਜੌੜਾ ਸਾਹਿਬ, ਠੀਕ ਆ ਜੀ, ਬਾਟਾ ਅਤੇ ਹੱਥ ਲਿਖਤ ਗ੍ਰੰਥ ਸਾਹਿਬ ਜੀ, ਠੀਕ ਆ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੱਥ ਲਿਖਤ ਵਾਲੇ। ਫਿਰ ਉੱਚ ਦਾ ਪੀਰ ਬਣੇ ਸੀ ਜਿਹੜਾ ਚੋਲਾ ਸਾਹਿਬ ਪਹਿਨਿਆ ਸੀ, ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨੀਲਾ ਨੀਲਾ ਚੋਲਾ ਪਹਿਨਿਆ ਸੀ ਜਿਹੜਾ, ਉਹ ਵੀ ਇਸ ਦਰਬਾਰ ਸਾਹਿਬ ਦੇ ਵਿੱਚ ਮੌਜੂਦ ਆ। ਉਹ ਇੱਥੇ ਨਿਸ਼ਾਨੀਆਂ ਕਿਵੇਂ ਆਈਆਂ, ਇਹ ਤੁਹਾਨੂੰ ਆਪਾਂ ਆਪਦਾ ਇਤਿਹਾਸ ਦੇ ਇਤਿਹਾਸ ਇਤਿਹਾਸ ਦੇ ਰਾਹੀਂ ਤੁਹਾਨੂੰ ਆਪਾਂ ਦੱਸਾਂਗੇ। ਜੌੜਾ ਸਾਹਿਬ, ਨੀਲਾ ਚੋਲਾ ਜਿਹੜਾ ਉੱਚ ਦੇ ਪੀਰ ਬਣਦੇ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਨਿਆ ਸੀ, ਇੱਥੇ ਤੱਕ ਕਿਵੇਂ ਪਹੁੰਚਿਆ, ਆ ਪਿਆ ਜੀ ਨਿਸ਼ਾਨੀਆਂ, ਬਾਟਾ, ਨੀਲਾ ਚੋਲਾ, ਠੀਕ ਹੈ ਜੀ, ਜੌੜਾ ਸਾਹਿਬ, ਬਾਟਾ। ਅਤੇ ਇਹ ਹੈ ਜੀ ਇੱਕ ਉਸ ਟਾਈਮ ਦਾ ਸਿੱਕਾ। ਅਤੇ ਇਹ ਹੈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੱਥ ਲਿਖਤ ਹੱਥ ਲਿਖਤ ਗ੍ਰੰਥ ਸਾਹਿਬ, ਠੀਕ ਹੈ। ਇਹ ਪੰਜ ਨਿਸ਼ਾਨੀਆਂ ਨੇ, ਇਹ ਗੁਰੂ ਸਾਹਿਬ ਨੇ ਆਪ ਹੀ ਬਚਨ ਕੀਤੇ ਸੀ। ਇੱਥੋਂ ਕਹੀਆਂ ਵਗੈਰਾ ਮਿਲ ਜਾਂਦੀ ਜੇ ਕੋਈ ਵੀਰ ਭਰਾ ਘਰੋਂ ਨਹੀਂ ਲੈ ਕੇ ਆਉਂਦਾ।
ਮੇਰੇ ਉਹ ਕਹਿੰਦੇ ਅੱਠ ਵਜੇ, ਸਾਢੇ ਅੱਠ
ਜੇ ਘਰੋਂ ਲੈ ਕੇ ਆਉਣੇ, ਚੰਗੀ ਤਰ੍ਹਾਂ ਧੋ ਕੇ ਲੈ ਕੇ ਆਇਓ। ਆਹ ਦਰਬਾਰ ਸਾਹਿਬ ਦੇ ਆਪਾਂ ਅੰਦਰ ਬੈਠੇ ਹਾਂ ਜੀ, ਠੀਕ ਆ ਜੀ। ਇੱਥੇ ਲੰਗਰ ਪਾਣੀ ਚੱਲਦਾ ਵਾ, ਜਦੋਂ ਮਰਜ਼ੀ ਛਕੋ ਇੱਥੇ। ਅਤੇ ਸੁਬਾਹ ਅੱਠ ਵਜੇ ਤੋਂ ਲੈ ਕੇ ਹਰ ਐਤਵਾਰ, ਸਿਰਫ ਐਤਵਾਰ ਹੀ ਇੱਥੇ ਅਰਦਾਸ ਬੇਨਤੀ ਹੁੰਦੀ ਹੈ।
ਸਾਹਿਬ ਤੇ ਬਾਹਰੀ ਦ੍ਰਿਸ਼ ਇਹ ਤਿਆਰ ਬਰ ਤਿਆਰ ਆ ਵੈਸੇ ਤਾਂ।
ਅਤੇ ਇਹ ਹੈ ਜੀ ਨਵਾਂ ਦਰਬਾਰ ਸਾਹਿਬ।
ਉਨੱਤੀ ਤਰੀਕ ਨੂੰ ਨਵੇਂ ਦਰਬਾਰ ਸਾਹਿਬ ਦਾ ਉਦਘਾਟਨ ਆ ਜੀ। ਅਤੇ ਅੰਦਰੋਂ ਤਿਆਰ ਆ। ਮੈਂ ਕਿਹਾ ਲੱਕੜ ਨੂੰ ਕਿੰਨਾ ਵਧੀਆ ਬਣਾ ਕੇ ਕੀਤਾ ਹੋਇਆ, ਮੋਡਲਿੰਗ ਕਿੰਨੀ ਸੋਹਣੀ ਕੀਤੀ ਹੋਈ ਆ।
ਵੀ ਜੌੜਾ ਸਾਹਿਬ ਗੁਰਦੁਆਰਾ ਨੰਗਲ ਪਿੰਡ ਆ ਜੀ, ਇਹ ਫਰੀਦਕੋ ਫਰੀਦਕੋਟ ਦੇ ਵਿੱਚ ਆਉਂਦਾ। ਜਦੋਂ ਆਪਾਂ ਫਿਰੋਜ਼ਪੁਰ ਤੋਂ ਜਦੋਂ ਆਪਾਂ ਫਰੀਦਕੋਟ ਵਾਲੀ ਸਾਈਡ ਆ ਜਾਂਦੇ, ਜਦੋਂ ਆਪਾਂ ਟੂਲ ਪਲਾਜ਼ਾ ਆਉਂਦਾ ਮਗਲਾ ਇੱਕ ਫਰੀਦਕੋਟ ਵਾਲਾ, ਮੁਰਗੀ ਵਾਲਾ ਜਿਹਨੂੰ ਕਹਿ ਦਈਏ, ਉਸ ਤੋਂ ਇਹ ਤਕਰੀਬਨ ਅਠਾਰਾਂ ਪੰਦਰਾਂ ਕਿਲੋਮੀਟਰ ਅੱਗੇ ਆ ਜਾਂਦਾ, ਚੌਦਾਂ ਪੰਦਰਾਂ ਕਿਲੋਮੀਟਰ ਅੱਗੇ ਗੁਰਦੁਆਰਾ ਸਾਹਿਬ ਸਥਿਤ ਆ ਜੀ, ਪਿੰਡ ਦੇ ਵਿੱਚ ਬਣਿਆ ਹੋਇਆ। ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣ ਰਿਹਾ। ਤੇ ਇਹ ਹੈ ਜੀ ਮੇਨ ਤਾਬਿਆ ਥੜਾ ਸਾਹਿਬ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੋਣਗੇ। ਇਹ ਜੀ ਸੱਚਖੰਡ ਸਾਹਿਬ, ਜਿੱਥੇ ਥੜਾ ਸਾਹਿਬ ਬਣਾਇਆ ਜੀ ਆਪਣਾ ਪਾਲਕੀ ਸਾਹਿਬ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੋਣੇ ਆ। ਠੀਕ ਹੈ ਜੀ, ਉੱਥੇ ਚਾਰੇ ਪਾਸੇ ਸ਼ੀਸ਼ਾ ਵੀ ਲੱਗ ਜਾਣਾ ਵਾ ਤੇ ਸ਼ੀਸ਼ਾ ਲੱਗੂਗਾ ਜਾਣੀ ਕਿ ਇੱਥੇ ਥੜਾ ਸਾਹਿਬ ਦੇ ਮੇਨ ਤਾਬਿਆ 'ਤੇ, ਅਤੇ ਫਿਰ ਵਿੱਚ ਇਹਦੇ ਏ ਸੀ ਵਗੈਰਾ ਲੱਗ ਜਾਣਗੇ। ਅਤੇ ਉਹ ਸਾਹਮਣੀ ਸਾਈਡ ਆ ਜੀ ਸੱਚਖੰਡ ਸਾਹਿਬ। ਅਤੇ ਬਾਕੀ ਡਾਊਨ ਸੀਲਿੰਗ ਵਗੈਰਾ ਬਹੁਤ ਹੀ ਜ਼ਿਆਦਾ ਸੋਹਣੀ ਕੀਤੀ ਹੋਈ ਆ। ਦਰਬਾਰ ਸਾਹਿਬ ਤਾਂ ਸੋਹਣਾ ਹੀ ਬਹੁਤ ਬਣ ਗਿਆ, ਬਹੁਤ ਸੋਹਣੀ ਕਲਾਕਾਰੀ ਕੀਤੀ ਆ। ਡਾਊਨ ਸੀਲਿੰਗ ਵਗੈਰਾ, ਲਾਈਟਾਂ ਵਗੈਰਾ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਵਿੱਚ ਲਾਈਟਾਂ ਲਾਈਆਂ, ਤੁਹਾਨੂੰ ਦੱਸ ਰਹੀਆਂ ਕੈਮਰੇ ਵਿੱਚ। ਬਾਕੀ ਆਉਣ ਵਾਲੀ ਉਨੱਤੀ ਤਰੀਕ ਨੂੰ ਉਦਘਾਟਨ ਆ ਜੀ ਗੁਰਦੁਆਰਾ ਸਾਹਿਬ ਦਾ, ਅਤੇ ਜਿਹੜੇ ਆ ਸਕਦੇ ਆ ਜੀ ਸੰਗਤ ਨੇੜੇ ਤੇੜੇ ਵਾਲੀ ਜ਼ਰੂਰ ਪਹੁੰਚੋ। ਜਿਹੜਾ ਅੱਠ ਵਜੇ ਸੁਬਾਹ ਦੇ ਸੰਗਤ ਕਿੰਨੀ ਇੱਥੇ ਪਹੁੰਚ ਚੁੱਕੀ ਆ, ਅਤੇ ਹਾਲੇ ਪਹਿਲੀ ਅਰਦਾਸ ਜਾਣੀ ਕਿ ਅੱਠ ਵਜੇ ਹੋ ਚੁੱਕੀ ਆ। ਅਸੀਂ ਅਰਦਾਸ ਕਰਵਾ ਕੇ ਬਾਹਰ ਆ ਗਏ ਹਾਂ। ਇਕੱਠੀਆਂ ਸੰਗਤਾਂ ਦੀ ਅਰਦਾਸ ਹੋ ਜਾਂਦੀ, ਜੇ ਮੰਨ ਲਓ ਸੌ ਬੰਦਾ ਵੀ ਆ ਗਿਆ, ਪੰਜਾਹ ਵੀ ਆ ਗਏ, ਆਪੋ ਆਪਣੇ ਮਨ ਦੇ ਵਿੱਚ ਧਾਰ ਲਓ ਅਤੇ ਅਰਦਾਸ ਇਕੱਠਿਆਂ ਦੀ ਹੋ ਜਾਂਦੀ ਹੈ। ਕੈਂਸਰ ਵਰਗੀਆਂ ਬਿਮਾਰੀਆਂ ਇੱਥੇ ਦੂਰ ਹੁੰਦੀਆਂ ਨੇ। ਅਤੇ ਜੂਠਾ ਕਿਸੇ ਨੂੰ ਜੂਠਾ ਦੇਣਾ ਨਹੀਂ, ਜੂਠਾ ਪੀਣਾ ਨਹੀਂ ਅਤੇ ਕਿਸੇ ਨੂੰ ਜੂਠਾ ਦੇਣਾ ਨਹੀਂ, ਸਿਰਫ ਜੂਠੇ ਦੀ ਪਰਹੇਜ਼ ਰੱਖਣਾ, ਸਿਰਫ ਜੂਠੇ ਦਾ ਬੋਤਲਾਂ ਇੱਥੋਂ ਮਿਲ ਜਾਂਦੀਆਂ ਨੇ। ਆਪਦੇ ਜੇ ਕਿਸੇ ਕੋਈ ਫੈਮਿਲੀ ਵਿੱਚੋਂ ਦੋ ਬੰਦੇ ਜਾਂ ਤਿੰਨ ਬੰਦੇ, ਤਿੰਨ ਬੋਤਲਾਂ ਅਲੱਗ ਅਲੱਗ ਹੀ ਲੈਣੀਆਂ ਨੇ, ਆਪੋ ਆਪਣੀ ਬੋਤਲ ਸਭ ਨੇ ਲੈਣੀ ਹੈ। ਜੇ ਕੋਈ ਇਕੱਲਾ ਵਾ ਤਾਂ ਇਕੱਲੇ ਨਹੀਂ, ਜੇ ਕੋਈ ਮੰਨ ਲਓ ਪਰਿਵਾਰ ਦੇ ਵਿੱਚੋਂ ਕੋਈ ਦੋ ਬੰਦੇ ਜਾਂ ਤਿੰਨ ਬੰਦੇ ਨੇ ਕੁਛ ਕਰਨਾ ਆਪਦਾ ਨਾ, ਯਾਨੀ ਕਿ ਪਰਹੇਜ਼ ਰੱਖਣਾ, ਤਾਂ ਉਹ ਸਾਂ ਤਿੰਨ ਬੰਦੇ ਨੇ ਬੋਤਲਾਂ ਲੈਣੀਆਂ ਹੀ ਲੈਣੀਆਂ ਨੇ ਜਿੰਨੇ ਮੈਂਬਰ ਹੋਣਗੇ। ਅਤੇ ਬਾਕੀ ਸਾਹਮਣੀ ਸਾਈਡ ਸਰੋਵਰ ਆ ਜੀ। ਇੱਥੇ ਅੱਠ ਵਜੇ ਤੋਂ ਲੈ ਕੇ ਹਰ ਐਤਵਾਰ, ਮੈਂ ਤੁਹਾਨੂੰ ਦੱਸ ਦਿੰਦਾ, ਹਰ ਐਤਵਾਰ ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੁਪਹਿਰ ਦੇ ਦੋ ਵਜੇ ਤੱਕ ਪਹਿਲੀ ਅਰਦਾਸ ਅੱਠ ਵਜੇ, ਫਿਰ ਸਾਢੇ ਅੱਠ ਵਜੇ, ਦੂਜੀ ਨੌ ਵਜੇ, ਫਿਰ ਸਾਢੇ ਨੌ ਵਜੇ, ਦਸ ਵਜੇ, ਫਿਰ ਸਾਢੇ ਦਸ ਵਜੇ ਅਤੇ ਫਿਰ ਗਿਆਰਾਂ ਅਤੇ ਸਾਢੇ ਗਿਆਰਾਂ ਅਤੇ ਬਾਰਾਂ ਅਤੇ ਸਾਢੇ ਬਾਰਾਂ, ਇੱਕ ਅਤੇ ਡੇਢ ਅਤੇ ਫਿਰ ਆਖਰੀ ਅਰਦਾਸ ਦੋ ਵਜੇ ਹਰ ਐਤਵਾਰ ਨੂੰ ਕੀਤੀ ਜਾਂਦੀ ਹੈ।
ਅਤੇ ਲੰਗਰ ਪ੍ਰਸ਼ਾਦੇ ਪਾਣੀ ਦਾ ਇੱਥੇ ਪ੍ਰਬੰਧ ਪੱਕਾ ਹੀ ਚੱਲਦਾ। ਅਤੇ ਇੱਕ ਹੋਰ ਤੁਹਾਨੂੰ ਦੱਸ ਦਈਏ ਵੀ ਉਨੱਤੀ ਤਰੀਕ ਨੂੰ ਆਉਣ ਵਾਲੀ ਨਹੀਂ ਚੱਲਦਾ, ਜਾਂ ਕੋਈ ਆਪਾਂ ਨੂੰ ਸਰੀਰ ਦਾ ਕੋਈ ਵੀ ਰੋਗ ਹੈ, ਕੈਂਸਰ ਵਰਗੀਆਂ ਬਿਮਾਰੀਆਂ ਜਾਂ ਕੋਈ ਹੋਰ ਹੋ ਗਿਆ, ਜਾਂ ਗੱਠਾਂ ਹੋ ਗਈਆਂ, ਪੱਥਰੀ ਹੋ ਗਈ, ਜਾਂ ਕੋਈ ਵੀ ਰੋਗ ਹੋਰ ਹੋ ਗਿਆ, ਹੈ ਨਾ। ਆਹ ਜਲ ਆ ਜੀ, ਇੱਥੋਂ ਜਲ ਬਾਬਾ ਜੀ ਪਾ ਪਾ ਕੇ ਥੋੜ੍ਹਾ ਥੋੜ੍ਹਾ ਦੇਈ ਜਾਂਦੇ ਆ। ਆਪਾਂ ਘਰੇ ਆ ਕੇ ਵਧਾ ਲੈਣਾ ਪਹਿਲਾਂ ਉਹਨਾਂ ਨੂੰ, ਪਹਿਲਾਂ ਵਧਾ ਦਿਓ, ਸੁੱਚਾ ਪਾਣੀ ਪਾਉਣਾ ਅਤੇ ਸੁੱਚਮ ਹੀ ਰੱਖਣੀ। ਨਵੀਂ ਉਸਾਰੀ ਕੀਤੀ ਗਈ ਆ ਦਰਬਾਰ ਸਾਹਿਬ ਦੀ। ਅਤੇ ਇਹ ਆ ਜੀ ਨਿਸ਼ਾਨੀਆਂ, ਮੋਹਰਾਂ, ਬਾਟਾ ਅਤੇ ਚੋਲਾ ਸਾਹਿਬ ਜਿਹੜਾ ਉੱਚ ਦਾ ਪੀਰ ਬਣਦੇ ਸਮੇਂ ਪਹਿਨਿਆ ਸੀ ਅਤੇ ਨਾਲ ਜੋੜਾ ਤਾਂ ਹੱਥ ਲਾ ਲਾ ਕੇ ਦਰਸ਼ਨ ਵੇਲੇ ਕਰਦੀਆਂ ਅਤੇ ਆਸ਼ੀਰਵਾਦ ਲੈਂਦੀਆਂ।
ਸੰਗਤਾਂ ਗੁਰੂ ਜੀ ਦਾ।
ਆਪਾਂ ਕਹਿ ਦਈਏ ਵੀ ਅਤੇ ਹਰ ਇੱਕ ਮਨੋਕਾਮਨਾ ਇੱਥੇ ਪੂਰੀ ਹੋ ਜਾਂਦੀ ਹੈ, ਦੇਹ ਰੋਗਤਾ ਟੁੱਟ ਜਾਂਦੇ ਆ। ਠੀਕ ਹੈ ਜੀ, ਬਾਬਾ ਜੀ ਦੀਆਂ ਨਿਸ਼ਾਨੀਆਂ ਨੇ ਗੁਰੂ ਸਾਹਿਬ ਦੀਆਂ। ਅਤੇ ਤੁਹਾਨੂੰ ਅੱਗੇ ਚੱਲ ਕੇ ਸਾਰਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ ਵੀ ਇੱਥੇ ਤੱਕ ਇਹ ਨਿਸ਼ਾਨੀਆਂ ਕਿਵੇਂ ਪਹੁੰਚੀਆਂ। ਇਹ ਤਾਂ ਫਰੀਦਕੋਟ, ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਫ- ਫਰੀਦਕੋਟ ਵਾਲਾ ਰੋਡ ਫੜ ਲੈਣਾ, ਰਸਤੇ ਦੇ ਵਿੱਚ ਨੰਗਲ ਪਿੰਡ ਆ ਜਾਂਦਾ, ਮੇਨ ਰੋਡ ਛੱਡ ਦੇਣਾ, ਥੱਲੇ ਨੂੰ ਉਤਰ ਆਉਣਾ ਪਿੰਡ ਵਾਲੇ ਪਾਸੇ ਨੂੰ। ਅਤੇ ਇਹਦਾ
ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ ਜਾਂ ਵੀਡੀਓ ਨੂੰ ਪੌਜ਼ ਕਰਕੇ ਜ਼ੂਮ ਕਰਕੇ ਪੜ੍ਹ ਲਿਓ, ਠੀਕ ਆ। ਉੱਦਾਂ ਤੁਹਾਨੂੰ ਆਪਾਂ ਮੋਟਾ ਮੋਟਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਇੱਦਾਂ ਵੀ ਜਿਵੇਂ ਇਤਿਹਾਸ ਦੇ ਮੁਤਾਬਕ ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਾਰਾਂ ਸੌ ਪੰਜ ਈਸਵੀ ਨੂੰ ਚਮਕੌਰ ਦੀ ਗੜ੍ਹੀ ਛੱਡ ਕੇ ਮਾਛੀਵਾੜੇ ਜੰਗਲਾਂ ਵਿੱਚ ਪਹੁੰਚੇ ਸਨ, ਤਾਂ ਉੱਥੇ ਜਾਣੀ ਗਨੀ ਖਾਂ ਅਤੇ ਨਬੀ ਖਾਂ ਨੂੰ ਖਾਂ ਗੁਰੂ ਜੀ ਸੇਵਾ ਵਿੱਚ ਹਾਜ਼ਰ ਹੋਏ, ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ। ਇੱਥੇ ਉਹਨਾਂ ਗੁਰੂ ਗੁਰੂ ਜੀ ਨੂੰ ਨੀਲੇ ਰੰਗ ਦਾ ਚੋਲਾ ਪਹਿਨਾਇਆ ਅਤੇ ਉੱਚ ਦੇ ਪੀਰ ਦੇ ਭੇਸ ਵਿੱਚ ਲੱਖੀ ਜੰਗਲ ਵੱਲ ਕੂਚ ਕੀਤਾ ਅਤੇ ਪੜਾਅ ਕਰਦੇ ਹੋਏ ਕੋਟਕਪੂਰੇ ਦੀ ਧਰਤੀ 'ਤੇ ਪਹੁੰਚੇ। ਇੱਥੇ ਗੁਰੂ ਜੀ ਨੇ ਕੋਟਕਪੂਰੇ ਦੇ ਰਾਜੇ ਕਪੂਰ ਚੰਦ ਤੋਂ ਜੰਗ ਕਰਨ ਲਈ ਕਿਲ੍ਹੇ ਦੀ ਮੰਗ ਕੀਤੀ, ਪਰੰਤੂ ਰਾਜੇ ਨੇ ਗੁਰੂ ਨੂੰ ਕਿਲ੍ਹਾ ਦੇਣ ਤੋਂ ਇਨਕਾਰ ਕਰਤਾ ਗੁਰੂ ਜੀ ਨੂੰ। ਅਤੇ ਇੱਥੋਂ ਗੁਰੂ ਜੀ ਪਿੰਡ ਢਿਲਵਾਂ ਪਹੁੰਚੇ। ਇੱਥੋਂ ਭਾਈ ਕੌਲਾ ਸੋਧੀ ਜੀ ਨੂੰ ਪਤਾ ਲੱਗਿਆ ਤਾਂ ਉਹ ਗੁਰੂ ਜੀ ਦੇ ਕੋਲ ਸੇਵਾ ਵਿੱਚ ਹਾਜ਼ਰ ਹੋਏ ਹਾਜ਼ਰ ਹੋਇਆ। ਕੋਲ ਸੋਢੀ ਕੋਲ ਗੁਰੂ ਜੀ ਨੇ ਬਸਤਰ ਬਦਲੀ ਕੀਤੇ। ਗੁਰੂ ਜੀ ਨੇ ਨੀਲਾ ਚੋਲਾ ਜੋ ਉੱਚ ਦਾ ਪੀਰ ਪਹਿਨਣ ਸਮੇਂ ਪਹਿਨਿਆ ਸੀ, ਲੀਰਾਂ ਪਾੜ ਕੇ ਉਤਾਰ ਦਿੱਤਾ ਅਤੇ ਲੀਰਾਂ ਅਗਨ ਭੇਟ ਕਰ ਦਿੱਤੀਆਂ ਅਤੇ ਇੱਕ ਲੀਰ ਭਾਈ ਮਾਨ ਸਿੰਘ ਜੀ ਮਾਨ ਸਿੰਘ ਜੀ ਨੇ ਆਪਣੇ ਸਿਰ ਉੱਤੇ ਰੱਖ ਲਈ। ਕੁਝ ਲੀਰਾਂ ਭਾਈ ਲਾਲ ਚੰਦ ਨੇ ਇਕੱਠੀਆਂ ਕਰ ਲਈਆਂ। ਗੁਰੂ ਜੀ ਨੇ ਖੁਸ਼ ਹੋ ਕੇ ਕੁਝ ਹੋਰ ਅਨਮੋਲ ਵਸਤਾਂ ਬਖਸ਼ਿਸ਼ ਕੀਤੀਆਂ ਅਤੇ ਭਾਈ ਲਾਲ ਚੰਦ ਨੂੰ ਕਿਹਾ ਕਿ ਇਹਨਾਂ ਦੇ ਦਰਸ਼ਨ ਕਰੇਗਾ ਤੇ ਦੁੱਖ ਦੁੱਖਾਂ ਦਾ ਖਲਾਸੀ ਹੋਵੇਗੀ, ਜਾਣੀ ਕਿ ਦੁੱਖ ਕਸ਼ਟ ਜੋ ਵੀ ਹੋਇਆ ਉਹ ਸਭ ਕੱਟ ਕੱਟੇ ਕੱਟੇ ਜਾਣਗੇ, ਮਤਲਬ ਇਹ ਆ। ਠੀਕ ਆ ਜੀ।
ਹਜ਼ੀਰਾਂ ਦਾ ਰੋਗ ਸ਼ਾਂਤ ਹੋਵੇਗਾ। ਇਹ ਵਸਤਾਂ ਤੁਹਾਡੇ ਕੋਲ ਹੀ ਰਹਿਣਗੀਆਂ। ਜਿਹੜਾ ਕੋਈ ਖੋਹਣ ਦੀ ਕੋਸ਼ਿਸ਼ ਕਰੇਗਾ, ਉਸ ਦੀ ਵੰਸ਼ ਨਹੀਂ ਰਹੇਗਾ, ਉਸ ਦਾ ਵੰਸ਼ ਨਹੀਂ ਰਹੇਗਾ, ਮਤਲਬ ਇਹ ਠੀਕ ਆ। ਭਾਈ ਲਾਲ ਚੰਦ ਜੀ ਇਹ ਬਖਸ਼ਿਸ਼ਾਂ ਪ੍ਰਾਪਤ ਕਰਕੇ ਪਿੰਡ ਨੰਗਲ, ਜ਼ਿਲ੍ਹਾ ਫਰੀਦਕੋਟ, ਪੰਜਾਬ ਵਿਖੇ ਰਹਿਣ ਲੱਗੇ ਅਤੇ ਸਿੱਖੀ ਦੇ ਪ੍ਰਚਾਰ ਦੇ ਨਾਲ ਨਾਲ ਸੰਗਤਾਂ ਨੂੰ ਦੁੱਖਾਂ ਤੋਂ ਖਲਾਸੀ ਬਖਸ਼ਦੇ ਰਹੇ। ਭਾਵ ਵੀ ਅਰਦਾਸ ਬੇਨਤੀਆਂ ਜਿਵੇਂ ਹੁੰਦੀਆਂ, ਤੁਹਾਨੂੰ ਆਪਾਂ ਹੁਣ ਦੱਸਦੇ ਹਾਂ ਵੀ ਅਰਦਾਸ ਦਿਖਾਇਆ ਤੁਹਾਨੂੰ ਆਪਾਂ, ਜਿੱਦਾਂ ਆਪਾਂ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ ਵੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਮਨ ਦੇ ਵਿੱਚ ਧਾਰ ਲਓ ਵੀ ਸਾਨੂੰ ਆਹ ਪ੍ਰੋਬਲਮ ਆ, ਵੀ ਜਾਂ ਸਾਡਾ ਆਹ ਕੰਮ ਨਹੀਂ ਬਣਦਾ, ਜਾਂ ਸਾਨੂੰ ਵੀ ਆਹ ਰੋਗ ਆ ਸਾਡਾ ਸਰੀਰ ਦਾ ਨਾ, ਇਹ ਸਾਡਾ ਰੋਗ ਸਹੀ ਹੋ ਜੇ। ਭਾਈ ਲਾਲ ਚੰਦ ਜੀ ਬਹਿਲ ਖੱਤਰੀ ਨਿਵਾਸੀ ਬੁੜੀਆ, ਜ਼ਿਲ੍ਹਾ ਅੰਬਾਲਾ ਦੇ ਰਹਿਣ ਵਾਲੇ ਸਨ। ਠੀਕ ਆ ਜੀ, ਜੋ ਕਿ ਸ੍ਰੀ ਗੁਰੂ ਗੋਬਿੰਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲੰਗਰ ਵਿੱਚ ਹਲਵਾਈ ਦੀ ਸੇਵਾ ਕਰਿਆ ਕਰਦੇ ਸਨ। ਭਾਈ ਲਾਲ ਜੀ ਲਾਲ ਚੰਦ ਜੀ ਇੱਕ ਯੋਧਾ ਸਨ, ਜਿਨ੍ਹਾਂ ਨੇ ਭੰਗਾਣੀ ਯੁੱਧ ਵਿੱਚ ਵੱਡੀ ਵੀਰਤਾ ਦਿਖਾਈ। ਠੀਕ ਆ ਜੀ, ਦਿਖਾਈ। ਸੋ ਲਾਲ ਚੰਦ ਆਣ ਕੇ ਕਮਾਨ ਬਾਣ ਤਾਣ ਕੇ ਗੁਰੂ ਸੋਭਾ ਭੰਗਾਣੀ ਦੇ ਯੁੱਧ ਦੇ ਸਥਾਨ ਬਾਈ ਧਾਰ ਤੇ ਹਿੰਦੂ ਪਹਾੜੀ ਰਾਜਿਆਂ ਨੇ ਮਿਲ ਕੇ ਗੁਰੂ ਜੀ ਦੇ ਤੇ ਅਚਾਨਕ ਹਮਲਾ ਕਰ ਦਿੱਤਾ। ਕੁਝ ਸਿੱਖ ਗੁਰੂ ਜੀ ਦੇ ਨਾਲ ਸਨ। ਅਚਾਨਕ ਹਮਲੇ ਕਾਰਨ ਸਿੱਖ ਸੰਗਤਾਂ ਗੁੱਸੇ ਵਿੱਚ ਆ ਗਈਆਂ। ਜੋ ਕੁਝ ਵੀ ਸੰਗਤਾਂ ਸਿੱਖ ਸੰਗਤਾਂ ਦੇ ਹਥਿਆਰ ਤੇ ਹੱਥ ਵਿੱਚ ਆਇਆ, ਉਹੀ ਮੈਦਾਨ ਜੰਗ ਵਿੱਚ ਲੈ ਕੇ ਲੈ ਕੇ ਕੁੱਦ ਪਏ। ਤੇ ਭਾਈ ਲਾਲ ਚੰਦ ਵੀ ਗੈਰ ਰਵਾਇਤੀ ਹਥਿਆਰ ਅਰਥਾਤ ਆਪਣੇ ਖੁਰਚਣੇ ਦੇ ਨਾਲ ਲੜੇ। ਭਾਈ ਲਾਲ ਚੰਦ ਦਾ ਜ਼ਿਕਰ ਦਸ਼ਮੇਸ਼ ਪਿਤਾ ਨੇ ਬਚਿੱਤਰ ਨਾਟਕ ਵਿੱਚ ਕੀਤਾ ਹੈ। ਕਪਿਓ ਲਾਲ ਕੁਪਿਓ ਲਾਲ ਚੰਦ ਕੀਏ ਲਾਲ ਰੂਪ। ਇਸ ਤਰ੍ਹਾਂ ਸਿੱਖਾਂ ਨੇ ਭੰਗਾਣੀ ਦਾ ਯੁੱਧ ਜਿੱਤ ਲਿਆ। ਭਾਈ ਲਾਲ ਚੰਦ ਜੀ ਉੱਥੋਂ ਅੰਮ੍ਰਿਤ ਛਕ ਕੇ ਭਾਈ ਲਾਲ ਸਿੰਘ ਬਣੇ ਬਣ ਗਏ। ਠੀਕ ਆ ਜੀ। ਅਚਾਨਕ ਧਰਮ ਜੰਗਾਂ ਵਿੱਚ ਹਿੱਸਾ ਲਿਆ ਤੇ ਅਨੇਕਾਂ ਹੀ ਜਾਂ ਅਨੇਕਾਂ ਹੀ ਧਰਮਾਂ ਧਰਮ ਜੰਗਾਂ ਦੇ ਵਿੱਚ ਹਿੱਸਾ ਵੀ ਲਿਆ। ਤੇ ਮਹਾਨ ਕੋਸ਼ ਭਾਈ ਕਾਹਨ ਸਿੰਘ ਜੀ ਨਾਭਾ, ਪੰਨਾ ਇੱਕ ਹਜ਼ਾਰ ਚੌਂਹਠ ਤੋਂ ਪੈਂਹਠ, ਇਸ ਸੂਰਬੀਰ ਦਾ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਗੁਰੂ ਜੀ ਦੀਆਂ ਬਖਸ਼ਿਸ਼ਾਂ ਦੀ ਸੇਵਾ ਕਰ ਰਿਹਾ। ਯਾਨੀ ਕਿ ਜਿਹੜਾ ਬਾਬਾ ਜੀ ਦੀਆਂ ਨਿਸ਼ਾਨੀਆਂ ਜਿਹੜੀਆਂ ਉੱਥੇ ਪਈਆਂ, ਜਿਵੇਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਉਹ ਬਾਟਾ ਹੋ ਗਿਆ, ਜੋਰਾ ਸਾਹਿਬ ਹੋ ਗਿਆ ਤੇ ਨੀਲਾ ਚੋਲਾ ਜੋ ਪਹਿਨਿਆ ਸੀਗਾ ਨਾ ਉੱਚ ਦੇ ਪੀਰ ਬਣਦੇ ਸਮੇਂ। ਤੇ ਇੱਕ ਗੁਰੂ ਜੀ ਦੀ ਉੱਥੇ ਮੋਹਰ ਵੀ ਰੱਖੀ ਹੋਈ ਹੈ, ਸ਼ੀਸ਼ੇ ਦੇ ਵਿੱਚ ਜੜ ਕੇ ਰੱਖੀ ਹੋਈ ਹੈ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਈ ਦਿੱਤੇ ਆ। ਤੇ ਇਸੇ ਤਰ੍ਹਾਂ ਉੱਥੇ ਸਾਰੇ ਦੁੱਖ ਕਸ਼ਟ ਕੱਟੇ ਜਾਂਦੇ ਆ, ਜੋ ਵੀ ਬਿਮਾਰੀ ਹੁੰਦੀ ਹੈ ਜਾਂ ਜਾਂ ਕੋਈ ਇਹੋ ਜਿਹੀ ਆਪਣਾ ਜਿਹੜਾ ਇਹੋ ਜਿਹਾ ਕੋਈ ਕੰਮ ਅੜਿਆ ਹੋਇਆ, ਜਿਹੜਾ ਕੰਮ ਨਹੀਂ ਬਣਦਾ, ਉਹ ਸਾਰੇ ਕੰਮ ਉੱਥੇ ਬਣ ਜਾਂਦੇ ਆ। ਗੁਰਦੁਆਰਾ ਸਾਹਿਬ ਦੇ ਦਰ ਦੇ ਦਰਬਾਰ ਸਾਹਿਬ ਦੇ ਸਰੋਵਰ ਦੀ ਸੇਵਾ ਚੱਲ ਰਹੀ ਹੈ ਜੀ, ਇਹ ਤੁਹਾਨੂੰ ਦੱਸ ਦਿੰਦੇ ਹਾਂ। ਸੰਗਤਾਂ ਨੂੰ ਬੇਨਤੀ, ਕਾਰ ਸੇਵਾ ਵਿੱਚ ਹਿੱਸਾ ਜ਼ਰੂਰ ਪਾਓ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਗੁਰਦੁਆਰਾ ਸਾਹਿਬ ਵਿਖੇ ਆ ਕੇ ਹੀ ਸੇਵਾ ਕਰੇਗਾ ਜੋ ਵੀ ਜਿਹਨੇ ਸੇਵਾ ਦੇਣੀ, ਨਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਹੀ ਸੇਵਾ, ਕਿਸੇ ਨੂੰ ਕੋਈ ਉਗਰਾਹੀ ਨਾ ਦੇਵੇ, ਇਹ ਵੀ ਲਿਖਿਆ ਹੁੰਦਾ। ਝੂਠੀਆਂ ਅਫਵਾਹਾਂ ਤੋਂ ਬਚੋ, ਕਿਸੇ ਨੂੰ ਕੋਈ ਗਲਤਫਹਿਮੀ ਨਾ ਹੋਵੇ ਤਾਂ ਪ੍ਰਬੰਧਕਾਂ ਨਾਲ ਸੰਬੰਧ ਕਰੋ। ਹਰ ਐਤਵਾਰ ਦਰਸ਼ਨ ਕਰਾਏ ਜਾਂਦੇ ਆ ਇੱਥੇ, ਯਾਨੀ ਕਿ ਵੀ ਗੁਰੂ ਦਾ ਲੰਗਰ ਵੀ ਅਟੁੱਟ ਵਰਤਦਾ। ਜਿਹੜੇ ਵੀ ਨਿਸ਼ਾਨੀਆਂ ਗੁਰੂ ਸਾਹਿਬ ਨੇ ਉੱਥੇ ਬਖਸ਼ਿਸ਼ ਕੀਤੀਆਂ ਹੋਈਆਂ, ਰੱਖੀਆਂ ਹੋਈਆਂ ਨੇ ਗੁਰੂ ਗੁਰੂ ਸਾਹਿਬ ਵੱਲ ਵੱਲੋਂ, ਅਤੇ ਉਹਨਾਂ ਦਾ ਜਿਹੜਾ ਦਰਸ਼ਨ ਆ ਜੀ ਹਰ ਐਤਵਾਰ ਨੂੰ ਕਰਵਾਏ ਜਾਂਦੇ ਆ। ਅਤੇ ਜਿਹੜੀ ਅਰਦਾਸ ਬੇਨਤੀ ਹੁੰਦੀ ਆ ਜੀ, ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਫਿਰ ਵੀ ਸੁਬਾਹ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੀ ਹੁੰਦੀ ਆ। ਪਹਿਲੀ ਅਰਦਾਸ ਅੱਠ ਵਜੇ, ਫਿਰ ਸਾਢੇ ਅੱਠ ਵਜੇ ਦੂਜੀ, ਨੌ ਵਜੇ, ਸਾਢੇ ਨੌ ਵਜੇ, ਦਸ ਵਜੇ, ਸਾਢੇ ਦਸ, ਗਿਆਰਾਂ ਅਤੇ ਸਾਢੇ ਗਿਆਰਾਂ ਅਤੇ ਬਾਰਾਂ ਅਤੇ ਸਾਢੇ ਬਾਰਾਂ ਅਤੇ ਇੱਕ ਅਤੇ ਡੇਢ ਅਤੇ ਆਖਰੀ ਅਰਦਾਸ ਦੋ ਵਜੇ। ਪਿੰਡ ਨੰਗਲ ਫਰੀਦਕੋਟ ਤੋਂ ਦਸ ਕਿਲੋਮੀਟਰ ਅੱਗੇ ਆ। ਗੁਰਦੁਆਰਾ ਸਾਹਿਬ ਜਾਣ ਲਈ ਫਰੀਦਕੋਟ ਤੋਂ ਚਹਿਲਾਂ ਵਾਲਾ ਰੋਡ ਨੇੜੇ ਰਜਿੰਦਰਾ ਕਾਲਜ ਤੋਂ ਟੈਂਪੂ ਆਦਿ ਵੀ ਚੱਲਦੇ ਆ, ਜੇ ਕਿਸੇ ਨੇ ਬਈ ਆਪਦੇ ਸਾਧਨਾਂ 'ਤੇ ਨਹੀਂ ਆਉਣਾ ਹੈ ਨਾ, ਮੋਟਰਸਾਈਕਲ ਤੋਂ ਬਿਨਾਂ ਜਾਂ ਮਤਲਬ ਕਿਸੇ ਬੱਸ ਬੁੱਸ 'ਤੇ ਆਉਣਾ ਵਗੈਰਾ। ਮਤਲਬ ਇਹ ਆ ਜੇ ਕਿਸੇ ਨੇ ਗੱਡੀ ਵਗੈਰਾ 'ਤੇ ਆਉਣਾ ਤਾਂ ਫਿਰ ਤਾਂ ਸਿੱਧਾ ਤੁਸੀਂ ਗੂਗਲ ਮੈਪ ਵੀ ਤੁਸੀਂ ਚਲਾ ਸਕਦੇ ਹੋ। ਗੂਗਲ ਮੈਪ ਦੇ ਵਿੱਚ ਜੌੜਾ ਸਾਹਿਬ ਗੁਰਦੁਆਰਾ ਭਰ ਲਓ, ਨੰਗਲ ਜ਼ਿਲ੍ਹਾ ਫਰੀਦਕੋਟ ਭਰ ਲਿਓ ਆਹ, ਅਤੇ ਜੌੜਾ ਸਾਹਿਬ ਪਾਤਸ਼ਾਹੀ ਦਸਵੀਂ ਭਰ ਲਿਓ, ਤੁਹਾਨੂੰ ਸਿੱਧਾ ਇੱਥੇ ਗੁਰਦੁਆਰਾ ਸਾਹਿਬ ਦੇ ਐਨ ਜਮਾਂ ਗੇਟਾਂ 'ਚ ਲਿਆਉਣਗੇ। ਗੂਗਲ ਜਾਣੀ ਜਿਹੜਾ ਗੂਗਲ ਮੈਪ ਹੁੰਦਾ ਜਿਹੜਾ ਆਪਣਾ ਫੋਨ ਦੇ ਵਿੱਚ, ਠੀਕ ਆ ਜੀ। ਕੋਟਕਪੂਰਾ ਤੋਂ ਬਾਰਾਂ ਕਿਲੋਮੀਟਰ ਅੱਗੇ ਆ। ਇਹ ਰਸਤਾ ਬੀੜ ਚਹਿਲ ਸੁਖਾਵਾਂ ਚਮੇਲੀ ਤੋਂ ਨੰਗਲ ਜੌੜਾ ਸਾਹਿਬ ਤੱਕ ਆਉਂਦਾ ਹੈ। ਫਰੀਦਕੋਟ ਤਲਵੰਡੀ ਭਾਈਕੇ ਤੋਂ ਮੇਨ ਰੋਡ ਦੇ ਉੱਤੋਂ ਦਸ ਕਿਲੋਮੀਟਰ, ਪਿੰਡ ਕਲੇਰ ਤੋਂ ਢੁੱਡੀ ਚਮੇਲੀ ਤੋਂ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਜੀ ਜੌੜਾ ਸਾਹਿਬ। ਅਤੇ ਬਾਕੀ ਤੁਸੀਂ ਜਾਣਕਾਰੀ ਇੱਥੋਂ ਲੈ ਸਕਦੇ ਹੋ ਨੰਬਰ ਵਿੱਚ।